ਆਹ ਦੇਖੋ ਬਾਈ ਨਵੇਂ ਸਲੈਂਸਰ ਦੀ ਆਵਾਜ਼,
ਚੱਲ ਕੇ ਆਵਾਜ਼ ਬਣਨੀ ਹੈ।
ਆਵਾਜ਼ ਸਲੈਂਸਰ ਦੂਆ ਲਾਤਾ ਖੋਲ ਕੇ ਜੀ। ਕਾਹ ਟਰੈਕਟਰ ਹੈ, ਇੱਕੀ ਮਾਡਲ, ਸੌਰੀ ਵੀਹ ਮਾਡਲ ਹੈ ਜੀ। ਇਹ ਅੱਜੇ ਕੱਟਿਆ ਬਾਈ ਇਹਨਾਂ ਨੇ ਵਿੱਚ ਟਰੈਕਟਰ। ਮਿੱਤਰ ਵੀਹ ਮਾਡਲ ਆ, ਕੰਡੀਸ਼ਨ ਦਾ ਓਕੇ ਹੈ ਨਾ?
ਵੀਹ ਮਿੰਟ। ਹਾਂਜੀ ਹਾਂਜੀ।
ਟਾਇਰ ਨਾਲ ਦੇ ਹੀ ਹੈ ਨਾ, ਟਾਇਰ ਨਾਲ ਦੇ ਬਾਈ ਸੱਤਰ ਪੈਸੇ ਹੋਣਗੇ। ਟਰੈਕਟਰ ਚੱਲਿਆ ਵਾ ਤੁਹਾਨੂੰ ਦਿਖਾ ਦਿੰਦਾ।
ਘੰਟੇ ਚੱਲਿਆ ਗਿਆਰਾਂ ਸੌ ਅੜਤਾਲੀ।
ਹਾਂਜੀ, ਗਿਆਰਾਂ ਸੌ ਅੜਤਾਲੀ ਜੀ, ਸਿਰਫ ਗਿਆਰਾਂ ਸੌ ਅੜਤਾਲੀ ਘੰਟੇ ਚੱਲਿਆ ਟਰੈਕਟਰ ਬਾਈ। ਬਾਕੀ ਬੰਪਰ ਲੱਗਿਆ ਹੋਇਆ ਘੋੜੇ ਵਾਲਾ, ਆਹ ਦੇਖ ਲਓ ਜੀ, ਪੂਰਾ ਸਾਫ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਤੇ ਕਈ ਵੀਰਾਂ ਦੇ ਫੋਨ ਫਾਨ ਆਉਂਦੇ ਰਹਿੰਦੇ। ਬਾਕੀ ਬਾਈ ਇਹਨਾਂ ਨੇ ਅੱਜ ਹੋਰ ਨਵਾਂ ਟਰੈਕਟਰ ਦੇ ਦਿੱਤਾ ਅੱਜ ਹੈ, ਅੱਠ ਸੌ ਪਚਵੰਜਾ।
ਹਾਂਜੀ।
ਸਲਾਂਸਰ ਚੇਂਜ ਕਰਾ ਲਿਆ ਬਾਈ ਬਾਈ ਇਹਨਾਂ ਨੇ ਲੱਗਦੀ ਹੱਥਾਂ। ਲੋ ਜੀ, ਕਿਉਂਕਿ ਬਾਈ ਨੇ ਕਹਿੰਦੇ ਆਵਾਜ਼ ਇਹਨਾਂ ਨੂੰ ਦੂਈ ਆਵਾਜ਼ ਪਸੰਦ ਆ, ਤਾਂ ਕਰਕੇ ਫਿਰ ਇਹਨਾਂ ਨੇ ਆਵਾਜ਼ ਕਰਕੇ ਆਲਾ ਸਲਾਂਸਰ ਪਵਾਤਾ। ਆਵਾਜ਼ ਦਾ ਬਾਈ ਫਰਕ ਹੈ, ਕਈ ਜਿਹੜੇ ਜ਼ਿਆਦਾਤਰ ਵੀਰ ਨੇ ਉਹ ਮਤਲਬ ਕਿ ਪੁਰਾਣੇ ਟਰੈਕਟਰ ਦੀ ਆਵਾਜ਼ ਵੱਧ ਪਸੰਦ ਕਰਦੇ ਆ। ਇੱਧਰ ਬਾਈ ਨੌ ਸੌ ਉਣਹੱਤਰ ਖੜਾ ਸੀ ਆਰ ਡੀ ਆਈ, ਇੱਕ ਬਾਈ ਇਹਨਾਂ ਨੇ ਦੇਤਾ, ਇਹ ਦੂਜਾ ਪੀਸ ਆਇਆ ਇਹਨਾਂ ਕੋਲ। ਇਹਦੀ ਵੀ ਡਿਲੀਵਰੀ ਇਹਨਾਂ ਨੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਕਰ ਦੇਣੀ ਆ। ਠੀਕ ਹੈ ਜੀ। ਬਾਕੀ ਆਹ ਟਰੈਕਟਰ ਆਪਾਂ ਤੁਹਾਨੂੰ ਦਿਖਾਤਾ ਵਾ। ਲੋ ਜੀ, ਬਾਕੀ ਬਾਈ ਦਾ ਸਲੈਂਸਰ ਦਾ ਫਰਕ ਕੋਈ ਨਹੀਂ ਹੈਗਾ, ਸਿਰਫ ਥੋੜ੍ਹਾ ਜਿਹਾ ਬੈਂਡ ਦਾ ਫਰਕ ਹੈ। ਬਾਕੀ ਇੱਕ ਉਹਨੂੰ ਥੋੜ੍ਹੀ ਜਾਲੀ ਬੜੀ ਆਉਂਦੀ ਆ ਤੇ ਆਵਾਜ਼ ਦਾ ਫਰਕ ਆਇਆ, ਉਹਦੀ ਥੋੜ੍ਹੀ ਜਿਹੀ ਆਵਾਜ਼ ਯਾਨੀ ਕਿ ਉਹਦੇ ਟਾਈਪ ਦੀ ਆ, ਯਾਨੀ ਕਿ ਵੀ ਇੱਕੋ ਸਾਹ ਘੱਟ ਲੈਂਦੀ ਆ, ਵਿੱਚੋਂ ਫਰਕ ਹੁੰਦਾ ਸਿਰਫ ਜਾਲੀਆਂ ਦਾ। ਤੇ ਬਾਈ ਇਹਨਾਂ ਨੇ ਆਪਣਾ ਅਲੱਗ ਲੈ ਕੇ, ਬਾਈ ਨੇ ਕਹਿੰਦੇ ਸਲੈਂਸਰ ਪਵਾ ਕੇ ਫੇਰ ਲੈ ਕੇ ਜਾਣਾ ਘਰ ਨੂੰ, ਵੀ ਨਹੀਂ ਨਹੀਂ ਲੈ ਕੇ ਜਾਣਾ ਵੀ, ਕਿਉਂਕਿ ਪਹਿਲਾਂ ਇਹਨਾਂ ਕੋਲ ਸਾਰੇ ਟਰੈਕਟਰ ਦੂਜੇ ਵਾਲੇ ਨੇ ਮਾਡਲ ਵਾਲੇ। ਲੋ ਬਾਈ ਮਿਸਤਰੀ, ਪਿੱਛੋਂ ਚੈੱਕ ਕਰੋ ਕੰਡੀਸ਼ਨ ਟਰੈਕਟਰ ਦੀ ਬਾਈ, ਪੂਰੀ ਸਾਫ ਸੁਥਰੀ ਐਨ ਓਕੇ। ਲੋ ਜੀ, ਲੋ ਬਾਈ ਲੈ ਚੱਲੇ ਬਾਈ ਨੇ ਟਰੈਕਟਰ। ਮੁਬਾਰਕਾਂ ਵੀ ਇਹਨਾਂ ਨੂੰ ਬਾਈ, ਵਾਧਾ ਕਰੇ। ਬਾਈ ਦਾ ਮੈਨੂੰ ਪਹਿਲਾਂ ਫੋਨ ਆਇਆ ਸੀ ਬਾਈ, ਪਹਿਲਾਂ ਮੈਂ ਵੀ ਉਧਰ ਸਾਡੇ ਵੱਲ ਆਏ ਸੀ ਗਾਹਕ, ਉਧਰ ਸੀਗਾ ਬਿਜੀ ਤੇ ਤਾਂ ਕਰਕੇ ਆ ਨਹੀਂ ਹੋਇਆ। ਲੋ ਜੀ, ਯਾਨੀ ਕਿ ਥੋੜ੍ਹਾ ਜਿਹਾ ਵੀਹ ਕੁ ਪੈਸੇ ਦਾ ਅਜੇ ਵੀ ਫਰਕ ਹੈਗਾ ਆਵਾਜ਼ ਦਾ, ਪਰ ਲਗਭਗ ਬਹੁਤ ਫਰਕ ਪੈ ਗਿਆ, ਪਰ ਫਿਰ ਵੀ ਦੂਏ ਸਲਾਂਸਰ ਨਾਲ। ਲੋ ਜੀ, ਕਰਤਾ ਅਲਵਿਦਾ ਬਾਈ ਇਹਨਾਂ ਨੇ ਨਵਾਂ ਟਰੈਕਟਰ। ਅੱਜ ਦੂਆ ਟਰੈਕਟਰ ਚੱਲਿਆ ਇਹ। ਇੱਕ ਬਾਈ ਇਹਨਾਂ ਨੇ ਪਹਿਲਾਂ ਅੱਠ ਸੌ ਪਚਵੰਜਾ ਫੋਰ ਵੀਲ ਦੇ ਦਿੱਤਾ, ਉਹਦੇ ਬਾਅਦ ਚਾਹ ਦੇ ਦਿੱਤਾ ਜੀ। ਬਾਕੀ ਬਾਈ ਇੱਕ ਗੱਲ ਹੋਰ ਜਿਹੜੀ ਨੋਟਿਸ ਕਰੀ ਆਪਾਂ ਨੇ, ਜਿਹੜਾ ਇਹ ਟਰੈਕਟਰ ਜ਼ਿਆਦਾ ਇਹਨਾਂ ਦਾ ਬਲਾਚੌਰ ਏਰੀਏ ਤੇ ਇੱਕ ਨੂਰਪੁਰੇ ਦੇ ਉੱਧਰ ਟਰੈਕਟਰ ਵੱਧ ਜਾਂਦਾ। ਬਲਾਚੌਰ ਏਰੀਏ ਦੇ ਵਿੱਚ ਕਾਫੀ ਵੀਰ ਆ ਜਿਹੜੇ ਇਹਨੂੰ ਪਸੰਦ ਕਰਦੇ ਨੇ ਟਰੈਕਟਰ ਨੂੰ, ਉੱਧਰ ਵੱਧ ਜਾਂਦਾ। ਉਹ ਸੈਂਟਰ ਗੇਅਰ ਵਾਲਾ ਲੈ ਕੇ ਗਏ ਆ, ਫੋਰ ਵੀਲ ਦਾ ਜਿਹੜਾ ਉਹ ਬਾਈ ਸਾਈਡ ਗੇਅਰ 'ਚ ਤਾਂ। ਹੁਣ ਇੱਕ ਹੋਰ ਬਾਈ ਇਹਨਾਂ ਨੇ ਸੁਧਾਰ ਕਰਤਾ, ਪਹਿਲਾਂ ਜਿਹੜਾ ਫੋਰ ਵੀਲ ਤਾਂ ਉਹ ਸਿਰਫ ਦੋ ਸਪੀਡਾਂ 'ਚ ਆਉਂਦਾ ਸੀਗਾ ਟਰੈਕਟਰ। ਹੁਣ ਵਾਲਾ ਜਿਹੜਾ ਟਰੈਕਟਰ ਹੈ ਨਵਾਂ ਫੋਰ ਵੀਲ, ਇਹ ਬਾਈ ਆਪਣਾ ਥ੍ਰੀ ਸਪੀਡ 'ਚ ਵੀ ਆ ਰਿਹਾ, ਮਤਲਬ ਕਿ ਪੰਦਰਾਂ ਸਪੀਡਾਂ ਦੇ ਵਿੱਚ। ਉਹਨਾਂ ਨੇ ਆਪਸ਼ਨ ਦੇ ਦਿੱਤੀ ਹੈ ਵੀ ਤੁਸੀਂ ਕੋਈ ਵੀ ਜਿਹੜੀ ਮਰਜ਼ੀ ਉਹਦੇ ਵਿੱਚ ਆਪਸ਼ਨ ਦੇ ਵਿੱਚ ਲੈ ਸਕਦੇ ਆ। ਬਸ ਇਹ ਜ਼ਰੂਰੀ ਵੀ ਤਾਂ ਬਾਈ ਦੇਣੇ ਵੀ ਚਾਹੀਦੇ ਤੇ ਠੀਕ ਹੈ ਜੀ। ਬਾਕੀ ਵੀਰ ਇਹਨਾਂ ਕੋਲ ਪੁਰਾਣੇ ਟਰੈਕਟਰ ਖੜ੍ਹੇ ਆ ਦੋ ਤਿੰਨ, ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ ਬਾਈ। ਹੁਣ ਕਈ ਵੀਰਾਂ ਨੇ ਪੁਰਾਣਾ ਲੈਣਾ ਹੁੰਦਾ ਹੈ, ਉਹ ਵੀ ਆਪਾਂ ਤੁਹਾਨੂੰ ਇੱਕ ਵਾਰ ਮੋਟੀ ਮੋਟੀ ਨਿਗਾਹ ਮਰਾ ਦਿੰਦੇ ਆ ਤੇ ਵੀ ਕਿਹੜੇ ਕਿਹੜੇ ਪੁਰਾਣੇ ਟਰੈਕਟਰ ਖੜ੍ਹੇ ਆ। ਆ ਜਾਓ ਬਾਈਆਂ ਕੋਲ ਆ ਖੜ੍ਹੇ ਆ ਬਾਈ ਟਰੈਕਟਰ ਸਟਾਕ ਪੁਰਾਣਿਆਂ ਦਾ। ਆ ਖੜਾ ਜੀ ਅੱਠ ਸੌ ਪਚਵੰਜਾ X M five star side gear ਵਾਲਾ ਜੀ, ਠੀਕ ਹੈ ਜੀ। ਟਾਇਰ ਟਰੈਕਟਰ ਦੇ ਘਸੇ ਵੇ ਆ ਲਗਭਗ, ਠੀਕ ਹੈ ਜੀ। ਤੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਜੀ ਇਹ ਚੌਦਾਂ ਮਾਡਲ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਠੀਕ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ ਟਰੈਕਟਰ ਦੀ। ਟਾਇਰ ਮਤਲਬ ਕਿ ਡਾਊਨ ਆ ਬਾਈ ਪਿਛਲੇ, ਐਕਸ ਐਮ ਮਾਡਲ। ਉਹਦੇ ਬਾਅਦ ਬਾਈ ਇੱਕ ਖੜਾ ਇਹਨਾਂ ਕੋਲ ਟਰੈਕਟਰ ਘੱਟ ਰੇਟ ਵਾਲਾ ਦੋ ਸੌ ਪੈਂਹਠ, ਠੀਕ ਹੈ ਜੀ। ਇਹਦਾ ਵੀ ਲੱਖ ਕੁ ਰੁਪਈਆ ਮੁੱਲ ਕਰਦੇ ਆ ਇਹ। ਲੋ ਜੀ, ਇੱਕ ਬਾਈ ਇਹਨਾਂ ਕੋਲ ਇੱਕੀ ਮਾਡਲ ਖੜਾ ਬਾਈ ਟਰੈਕਟਰ, ਦੋ ਹਜ਼ਾਰ ਇੱਕੀ ਮਾਡਲ। ਟਾਇਰ ਬਾਈ ਸਮਝ ਕੇ ਚਲੋ ਵੀਰ ਨੇ ਕਹਿੰਦੇ ਨਾਲ ਦੇ ਟਾਇਰ ਨੇ ਇੱਕੀ ਦੇ ਹੀ ਮਾਰਕਿਆਂ ਵਾਲੇ, ਠੀਕ ਹੈ ਜੀ। ਗਿਆਰਾਂ ਸੌ ਦੇ ਨੇੜੇ ਤੇੜੇ ਘੰਟੇ ਟਰੈਕਟਰ ਚੱਲਿਆ ਹੋਇਆ। ਆਹ ਦੇਖ ਲਓ ਕੰਡੀਸ਼ਨ, ਜਾਲੀ ਚੇਂਜ ਆ ਬਾਈ ਫਰੰਟ ਵਾਲੀ, ਆ ਵੀ ਚੇਂਜ ਹੋਈ ਵੀ ਆ ਮੁਰਲੇ, ਠੀਕ ਹੈ ਜੀ। ਲੋ ਜੀ, ਆਵਾਜ਼ ਕਰ ਲਓ ਚੈੱਕ, ਲੋ ਜੀ ਆਵਾਜ਼ ਚੈੱਕ ਕਰੋ ਬਾਈ। ਪਿਓਰ ਇੱਕੀ ਮਾਡਲ ਆ ਬਾਈ। ਬਾਕੀ ਪਿੱਛੋਂ ਦਿਖਾ ਦਿੰਦੇ ਬਾਈ, ਲੋ ਜੀ ਪਿੱਛੋਂ ਕਰ ਲਓ। ਤੇ ਬਾਈ ਇੱਕ ਗੱਲ ਆਪਾਂ ਦੱਸ ਦਈਏ ਵੀ ਟਰੈਕਟਰ ਦੇ ਮਗਰਾੜ ਤੇ ਰਿਮ ਪੇਂਟ ਹੋਏ ਵੇ ਨੇ ਦੁਬਾਰਾ, ਠੀਕ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ ਮਗਰਾੜ ਤੇ ਰਿਮ ਦੁਬਾਰਾ ਪੇਂਟ ਹੈ। ਉਹ ਆਪਾਂ ਵੀਰੇ ਤੁਹਾਨੂੰ ਪਤਾ ਦੱਸ ਦਿੰਦੇ ਆ, ਕਿਉਂਕਿ ਕਈ ਵੀਰ ਆਪਣੇ ਵੀਰ ਵੀਡੀਓ ਦੂਰੋਂ ਵੀ ਬਹੁਤ ਦੇਖਦੇ ਆ, ਤਾਂ ਆਪਾਂ ਨੂੰ ਬਾਅਦ ਚ ਅਗਲਾ ਕਹਿ ਦਿੰਦਾ ਏ, ਤੇ ਤੁਸੀਂ ਉੱਥੇ ਆ ਕੇ ਵੀ ਫਿਰ ਦੇਖ ਹੀ ਲੈਂਦਾ, ਤੁਹਾਨੂੰ ਪਤਾ ਹੀ ਆ ਬੰਦਾ, ਠੀਕ ਨਹੀਂ ਜੀ। ਬਾਕੀ ਟਰੈਕਟਰ ਓਕੇ ਆ ਵੀਰੇ, ਕਿਸੇ ਪਾਸੇ ਤੋਂ ਕੋਈ ਉਹ ਨਹੀਂ ਹੈਗਾ। ਆਹ ਦੇਖ ਲਓ ਜੀ। ਹੋਰ ਬਾਕੀ ਕਿਸੇ ਪਾਸੇ ਤੇ ਟੱਚਿੰਗ ਨਹੀਂ ਹੈ ਬਾਈ, ਸਿਰਫ ਮਗਰਾੜ ਤੇ ਆਪਣਾ ਰਿਮ ਦੋ ਚੀਜ਼ਾਂ ਪੇਂਟ ਨੇ, ਬਾਕੀ ਸਭ ਓਕੇ ਆ ਜੀ। ਬਾਕੀ ਜਿਹੜਾ ਵੀ ਕੋਈ ਮੇਰਾ ਵੀਰ ਹੋਇਆ ਆ ਕੇ ਦੇਖ ਲਿਓ।
ਬਾਕੀ ਬਾਈ ਆ ਕੇ ਆਪਣਾ ਦੇਖ ਲਿਓ, ਸੌਦਾ ਕਰ ਲਿਓ ਟਰੈਕਟਰ ਦਾ ਵੀਰ ਨਾਲ। ਆਪਣੇ ਬਿਲਕੁਲ ਨਾਲੇ ਏਜੰਸੀ ਹੈ ਵੀਰ ਇਹਨਾਂ ਦੀ ਸਵਰਾਜ। ਨੰਬਰ ਵੀ ਤੇ ਬੋਲ ਦੇਣਾ ਅਠਾਨਵੇਂ ਇੱਕ ਸੌ ਪਚਵੰਜਾ ਇਕਾਨਵੇਂ ਨੌ ਸੌ ਇੱਕ। ਇਹ ਨੰਬਰ ਤੇ ਕਾਲ ਕਰਕੇ ਬਾਈ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਕੋਈ ਵੀ ਟਰੈਕਟਰ ਲੈਣਾ ਹੈ ਤਾਂ ਆ ਕੇ ਵੀਰਾਂ ਨਾਲ ਸੌਦਾ ਕਰ ਸਕਦੇ ਆ ਜੀ। ਠੀਕ ਹੈ, ਜੇ ਕਿਸੇ ਨੇ ਕੋਈ ਵਿੱਚ ਵੀ ਟਰੈਕਟਰ ਦੇਣਾ ਹੋਵੇ ਕਿ ਜਾਂ ਜਿੱਦਾਂ ਕਈ ਵੀਰਾਂ ਕੋਲ ਕੋਈ ਟਰੈਕਟਰ ਹੁੰਦਾ ਪੁਰਾਣਾ, ਤਾਂ ਬਾਈ ਨੇ ਉਹ ਵੀ ਕਰ ਲੈਂਦੇ ਨੇ ਵਾਧਾ ਘਾਟਾ ਬਾਈ ਪੁਰਾਣੇ ਟਰੈਕਟਰ ਦੇ ਨਾਲ। ਤੇ ਇਹ ਤੋਂ ਇਲਾਵਾ ਇੱਕ ਸੋਨਾਲੀਕਾ ਵੀ ਖੜਾ ਜੀ ਸੱਠ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ ਸੋਨਾਲੀਕਾ ਸੱਠ। ਇਹ ਮਾਡਲ ਦੀ ਗੱਲ ਕਰੀਏ ਤਾਂ ਬਾਈ ਛੇ ਮਾਡਲ ਹੈ, ਦੋ ਹਜ਼ਾਰ ਛੇ। ਕੰਡੀਸ਼ਨ ਤੁਹਾਡੇ ਸਾਹਮਣੇ ਆ। ਟਾਇਰ ਬਾਈ ਅੱਧੇ ਕੁ ਟਰੈਕਟਰ ਦੇ, ਹਾਫ ਕੰਡੀਸ਼ਨ ਦੇ ਵਿੱਚ ਟਾਇਰ ਹੈਗੇ ਨੇ। ਠੀਕ ਹੈ, ਜੇ ਮੇਰਾ ਵੀਰ ਕੋਈ ਸੋਨਾਲੀਕਾ ਦਾ ਸ਼ੌਕੀਨ ਆ ਬਾਈ। ਤੇ ਬਾਕੀ ਜੇ ਰਹੀ ਗੱਲ ਰੇਟ ਦੀ ਤਾਂ ਬਾਈ ਫੋਨ ਤੇ ਰੇਟ ਬਾਈ ਨਾਲ ਪੁੱਛ ਲਿਓ। ਇਹ ਟਰੈਕਟਰ ਰੇਟ ਦੱਸ ਦਿੰਦੇ ਆ ਇਹਦਾ, ਯਾਨੀ ਕਿ ਵੀਰ ਨਾਲ ਹੀ ਛੇ ਲੱਖ ਵੀਹ ਹਜ਼ਾਰ ਰੁਪਈਆ ਰੇਟ ਹੈ। ਬਾਕੀ ਦਾ ਬਾਈ ਕਹਿੰਦੇ ਮੌਕੇ ਤੇ ਰੇਟ ਕਰ ਲਾਂਗੇ। ਟਾਇਰ ਮਤਲਬ ਕਿ ਨਾਲ ਦੇ ਆ ਬਾਈ। ਤੁਹਾਨੂੰ ਇਹਦੀ ਰੀਡਿੰਗ ਵੀ ਦੱਸ ਦਿੰਦੇ ਟਰੈਕਟਰ ਦੀ ਕਿੰਨੀ ਆ। ਗਿਆਰਾਂ ਸੌ ਚੌਵੀ ਘੰਟੇ ਚੱਲਿਆ ਬਾਈ ਬਾਈ ਗਿਆਰਾਂ ਸੌ ਚੌਵੀ ਘੰਟੇ ਚੱਲਿਆ ਵਾ। ਠੀਕ ਹੈ ਜੀ, ਤੇ ਬਾਕੀ ਟਰੈਕਟਰ ਸਾਰਾ ਓਕੇ ਆ। ਬਾਕੀ ਇਹਨਾਂ ਕੋਲ ਟਰੈਕਟਰ ਤੋਂ ਇਲਾਵਾ ਹੋਰ ਵੀ ਬਾਈ ਉੱਧਰ ਖੜੇ ਨੇ ਦੋ ਪੰਜ ਛੇ ਟਰੈਕਟਰ, ਉਹ ਅੱਜ ਇਹਨਾਂ ਨੇ ਕੱਢੇ ਨਹੀਂ ਹੈਗੇ। ਤੁਹਾਨੂੰ ਇਹਨਾਂ ਦੇ ਬਾਕੀ ਜਿਹੜੇ ਹੋਰ ਟਰੈਕਟਰ ਸਟਾਕ 'ਚ ਉਹਨਾਂ ਦੇ ਵੀ ਆਪਾਂ ਵੀਡੀਓ ਬਣਾ ਕੇ ਪਾ ਦਾਂਗੇ। ਠੀਕ ਹੈ ਜੀ, ਕਿਸੇ ਨੇ ਹੋਰ ਟਰੈਕਟਰ ਵੀ ਲੈਣਾ ਹੁੰਦਾ ਹੈ, ਇਹਨਾਂ ਕੋਲ ਵੀ ਲਗਭਗ ਸਾਰੇ ਜੀ ਘੱਟ ਰੇਟ ਵਾਲੇ ਉੱਪਰਲੇ ਸਾਰੇ ਦੇ ਰੇਟ ਵਾਲੇ ਮਿਲ ਜਾਂਦੇ ਨੇ। ਬਾਕੀ ਬਾਈ ਤੁਹਾਨੂੰ ਪਤਾ ਨਵੇਂ ਸਵਰਾਜ ਤਾਂ ਇਹਨਾਂ ਕੋਲ ਹੈਗੇ ਹੀ ਆ। ਜੇ ਕਿਸੇ ਨੇ ਵੀ ਸਾਡੇ ਰੋਪੜ ਏਰੀਏ 'ਚ ਨਵਾਂ ਸਵਰਾਜ ਲੈਣਾ ਤਾਂ ਬਾਈ ਤੇ ਕੋਲ ਉਹਨਾਂ ਕੋਲ ਆ ਕੇ ਟਰੈਕਟਰ ਦੇਖ ਸਕਦੇ ਆ, ਗੱਲਬਾਤ ਕਰ ਸਕਦੇ ਆ।